ਕੇਂਦਰ ਸਰਕਾਰ ਦੇ ਉੱਤੇ ਭੜਕੇ ਕਿਸਾਨ ਆਗੂ ਸਰਵਨ ਸਿੰਘ ਪੰਧੇਰ, ਕਿਉਂਕਿ ਜੋ ਅੱਜ ਹਾਲਾਤ ਪੰਜਾਬ ਦੇ ਵਿੱਚ ਬਣੇ ਨੇ ਉਹ ਹਰ ਕੋਈ ਜਾਣਦਾ, ਕਿਸੇ ਤੋਂ ਲੁਕੇ ਨਹੀਂ ਹੈ। ਦੇਸ਼ ਦੁਨੀਆ ਦੇ ਵਿੱਚ, ਵਿਦੇਸ਼ਾਂ ਦੇ ਵਿੱਚ ਇਹ ਖਬਰਾਂ ਜਾ ਰਹੀਆਂ ਨੇ ਕਿ ਜੋ ਹਾਲਾਤ ਪੰਜਾਬ ਦੇ ਵਿੱਚ ਬਣ ਚੁੱਕੇ ਨੇ, ਇਹ ਤਰਸਯੋਗ ਹਾਲਾਤ ਬਣ ਚੁੱਕੇ ਨੇ। ਕਿਸ ਤਰੀਕੇ ਨਾਲ ਲੋਕਾਂ ਦੇ ਹੰਝੂ ਕੈਮਰੇ ਸਾਹਮਣੇ ਦੇਖਣ ਨੂੰ ਮਿਲ ਰਹੇ ਨੇ, ਲੋਕ ਛੱਤਾਂ ਦੇ ਉੱਤੇ ਰਾਤਾਂ ਕੱਟਣ ਨੂੰ ਮਜਬੂਰ ਨੇ। ਉੱਤੋਂ ਕੁਦਰਤ ਦਾ ਕਹਿਰ ਆ, ਥੱਲੇ ਪਾਣੀ ਹੈ, ਉੱਪਰ ਆਸਮਾਨ ਚੋਂ ਵੀ ਪਾਣੀ ਵਰਦਾ ਹੋਇਆ ਨਜ਼ਰ ਆ ਰਿਹਾ, ਪਰ ਫਿਰ ਵੀ ਲੋਕ ਜਿਹੜੇ ਨੇ ਆਪਣਾ ਸਮਾਨ ਜਾਂ ਆਪਣੀ ਜਾਨ ਬਚਾਉਣ ਦੇ ਲਈ ਛੱਤਾਂ ਦੇ ਉੱਤੇ ਚੜ੍ਹੇ ਨੇ। ਛੱਤਾਂ ਦੇ ਉੱਤੇ ਪਸ਼ੂ ਤੱਕਾਂ ਨੂੰ ਜਿਹੜਾ ਚੜ੍ਹਾ ਰੱਖਿਆ। ਲੋਕ, ਬੱਚੇ ਜਿਹੜੇ ਨੇ, ਉਹਨਾਂ ਦੀ ਵੀਡੀਓ ਸਾਹਮਣੇ ਆਈ ਤਾਂ ਬੱਚੇ ਜਿਹੜੇ ਕਹਿ ਰਹੇ ਨੇ ਅਸੀਂ ਭੁੱਖਣ ਭਾਣੇ ਆ, ਕਿਉਂਕਿ ਚਾਹ ਨਹੀਂ ਮਿਲ ਰਹੀ, ਦੁੱਧ ਨਹੀਂ ਮਿਲ ਰਿਹਾ, ਉਹਨਾਂ ਨੂੰ ਖਾਣ ਨੂੰ ਨਹੀਂ ਮਿਲ ਰਿਹਾ। ਇੱਕ ਆਸ ਲਗਾਈ ਬੈਠੇ ਆ, ਅਸਮਾਨ ਵੱਲ ਝਾਕਦੇ ਆ ਕਿ ਕੋਈ ਕੁਦਰਤ ਦਾ ਮਸੀਹਾ ਕੋਈ ਆਵੇ, ਕੋਈ ਹੈਲੀਕਾਪਟਰ ਦੇ ਰਾਹੀਂ ਰਾਸ਼ਨ ਪਹੁੰਚਾਵੇ, ਤਾਂ ਉਹ ਭੁੱਖੇ ਨਜ਼ਰ ਆ ਰਹੇ ਨੇ ਬੱਚੇ। ਤਾਂ ਅਜਿਹੇ ਹਾਲਾਤ ਜਿਹੜੇ ਪੈਦਾ ਹੋ ਚੁੱਕੇ ਨੇ, ਇਹਨਾਂ ਹਾਲਾਤਾਂ ਤੋਂ ਬਾਅਦ ਕੇਂਦਰ ਸਰਕਾਰ ਦੇ ਵੱਲੋਂ ਕੋਈ ਵੀ ਬਿਆਨ ਸਾਹਮਣੇ ਨਹੀਂ ਆਇਆ। ਤਾਂ ਕਿਸਾਨ ਆਗੂ ਸਰਵਨ ਸਿੰਘ ਪੰਧੇਰ ਕਾਫੀ ਗੁੱਸੇ ਦੇ ਵਿੱਚ ਨਜ਼ਰ ਆ ਰਹੇ ਨੇ, ਇੱਕ ਵਾਰ ਸੁਣਾਉਂਦੇ ਹਾਂ।
ਮੈਂ ਸਰਵਨ ਸਿੰਘ ਪੰਧੇਰ। ਇਸ ਵੇਲੇ ਜਿਹੜੀ ਬਟਾਲੇ ਤੋਂ ਡੇਰਾ ਬਾਬਾ ਨਾਨਕ ਰੋਡ ਜਾਂਦੀ ਹੈਗੀ ਆ, ਤਾਂ ਇੱਥੇ ਸ਼ਿਕਾਰ ਪਿੰਡ ਹੈ ਜਿੱਥੇ ਸ਼ਿਕਾਰ ਮਾਸੀਆਂ ਵੱਜਦਾ ਹੈਗਾ। ਇੱਥੇ ਪਾਣੀ ਤੁਸੀਂ ਦੇਖ ਸਕਦੇ ਹੋ, ਇੱਥੇ ਖੜਾ ਹੈਗਾ। ਔਰ ਜਿਵੇਂ ਅਸੀਂ ਦੇਖ ਰਹੇ ਹਾਂ ਵੀ ਰਾਵੀ ਦਰਿਆ ਚੋਂ ਜਿਹੜਾ ਪਾਣੀ ਨਿਕਲ ਕੇ ਗਿਆ ਵਾ, ਇਹ ਕਹਿੰਦੇ ਆ ਵੀ ਇਤਿਹਾਸ ਦੇ ਵਿੱਚ ਇੰਨਾ ਪਾਣੀ ਕਦੀ ਨਹੀਂ ਗਿਆ। ਜਿਹੜਾ ਕੁਝ ਸਾਹਮਣੇ ਆ ਰਿਹਾ, 14 ਪੁਆਇੰਟ ਜਿਹੜਾ ਵਾ 11 ਲੱਖ ਕਿਊਸਿਕ ਪਾਣੀ ਜਿਹੜਾ ਵਾ ਉਹ ਨਿਕਲਿਆ ਹੈਗਾ। ਔਰ ਜੇ 1988 ਦੇ ਹੜ੍ਹ ਦੀ ਗੱਲ ਕਰੋ ਤਾਂ ਉਦੋਂ 11.20 ਕਿਊਸਿਕ ਪਾਣੀ ਨਿਕਲਿਆ ਸੀਗਾ। ਇਹਦਾ ਮਤਲਬ 88 ਦੇ ਹੜ੍ਹ ਤੋਂ ਵੀ ਵੱਡਾ ਇਹ ਫਲੱਡ ਆ ਜਿਹੜਾ ਕਾਗਜ਼ਾਂ 'ਚ ਦੱਸ ਰਿਹਾ ਹੈਗਾ। ਪਰ ਅਸੀਂ ਕਹਿੰਦੇ ਆ ਵੀ BBMB ਜਿਹੜਾ ਵਾ ਪਿਛਲੇ ਇੱਕ ਦਹਾਕੇ ਦਾ ਡਾਟਾ ਆਪਣੀ ਵੈਬਸਾਈਟ ਤੇ ਅਪਲੋਡ ਕਰੇ ਵੀ ਕਿਹੜੇ ਕਿਹੜੇ ਵੇਲੇ ਕਿਵੇਂ ਕਿਵੇਂ ਪਾਣੀ ਛੱਡਿਆ ਗਿਆ, ਪਤਾ ਤਾਂ ਲੱਗੇ, ਸੱਚ ਸਾਡੇ ਦੇ ਸਾਹਮਣੇ ਆਵੇ। ਦੂਸਰਾ, ਜਦੋਂ ਅਸੀਂ ਪਾਕਿਸਤਾਨ ਦੇ ਨਾਲ ਸਾਹਮਣੇ ਹੋਏ ਆ ਆਪਣਾ ਕਸ਼ਮੀਰ ਵਾਲੇ ਮਸਲੇ ਤੋਂ ਲੈ ਕੇ, ਜਿੱਥੇ ਕੀਮਤੀ ਜਾਨਾਂ ਸਾਡੀਆਂ ਗਈਆਂ ਸੀਗੀਆਂ ਤੇ ਪਹਿਲਗਾਮ ਦੇ ਵਿੱਚ, ਉਦੋਂ ਪ੍ਰਧਾਨ ਮੰਤਰੀ ਜੀ ਦਾ ਬਿਆਨ ਆਇਆ ਸੀ ਵੀ ਖੂਨ ਤੇ ਪਾਣੀ ਸਾਥ ਸਾਥ ਨਹੀਂ ਚੱਲੂਗਾ। ਪਰ ਅਸੀਂ ਹੁਣ ਪ੍ਰਧਾਨ ਮੰਤਰੀ ਜੀ ਨੂੰ ਕਹਿਣਾ ਚਾਹੁੰਦੇ ਆ ਵੀ ਖੂਨ ਵੀ ਵਗ ਗਿਆ, ਪਾਣੀ ਵੀ ਚਲਾ ਗਿਆ, ਤੁਹਾਡਾ ਕੋਈ ਬਿਆਨ ਨਹੀਂ ਹੈ। ਦੂਸਰਾ, ਇਸ ਫਲੱਡ ਦੇ ਵਿੱਚ ਚਾਹੇ ਆਪਣਾ ਜੰਮੂ ਕਸ਼ਮੀਰ ਹੋਵੇ, ਹਿਮਾਚਲ ਹੋਵੇ, ਪੰਜਾਬ ਹੋਵੇ, ਇਹ 'ਚੋਂ ਇਹਦੇ ਨਾਲੋਂ ਵੱਧ ਤੇ ਜਾਨਾਂ ਚਲੀਆਂ ਗਈਆਂ, ਤੁਸੀਂ ਭਾਵੇਂ ਨਹੀਂ ਦੱਸ ਰਹੇ ਹੈਗੇ। ਇਹਦੋਂ ਗਾਹਾਂ ਜਿਹੜਾ ਮਾਧੋਪੁਰ, ਸਵਾਈ ਮਾਧੋਪੁਰ ਹੈੱਡ ਸੀਗਾ, ਉਹਦਾ ਜਿਹੜਾ ਮੁੱਖ ਚੀਫ ਇੰਜੀਨੀਅਰ ਸੀਗਾ, ਉਹ ਆਪ ਨਿਗਰਾਨੀ ਕਰਦਾ, ਜਦੋਂ ਉਹਦੇ ਗੇਟ ਡਿੱਗੇ ਹੈਗੇ ਆ ਤੇ ਉਹ ਰੁੜ੍ਹ ਗਿਆ ਹੈਗਾ। ਉੱਤੇ ਵੀ ਕੋਈ ਹਜੇ ਕੋਈ ਬੋਲ ਨਹੀਂ ਰਿਹਾ ਹੈਗਾ ਕਿ ਸਵਾਈ ਮਾਧੋਪੁਰ ਹੈੱਡ ਤੇ ਜਦੋਂ ਸਰਕਾਰ ਨੇ ਫੈਸਲਾ ਲਾਇਆ ਵੀ ਲੋੜ ਨਾਲੋਂ ਵੱਧ ਪਾਣੀ ਰੋਕਣ ਦੀ ਕੋਸ਼ਿਸ਼ ਕੀਤੀ ਗਈ, ਕਿਹਾ ਗਿਆ ਵੀ ਇੱਕ ਬੂੰਦ ਨਹੀਂ ਪਾਕਿਸਤਾਨ ਨੂੰ ਦਾਂਗੇ। ਇਹ ਫਿਰ ਜ਼ਿਆਦਾ ਪਾਣੀ ਰੋਕਣ ਕਰਕੇ, ਫਿਰ ਏਕਾਏਕ ਛੱਡਣ ਕਰਕੇ ਇਹ ਤਾਂ ਫਿਰ ਪੰਜਾਬ ਦੇ ਮਾਝੇ ਨੂੰ ਉਜਾੜਨ ਦਾ ਫੈਸਲਾ ਕੀਤਾ ਸਰਕਾਰ ਨੇ। ਇਹ ਸਵਾਲ ਸਾਡੇ ਸਾਹਮਣੇ ਹੋਣਗੇ ਵੀ ਤੁਸੀਂ ਦਿੱਲੀ ਦੇ ਖਿਲਾਫ ਬਹੁਤ ਲੜਦੇ ਹੋ, ਪੰਜਾਬ ਦੇ ਅੰਦਰ ਜੇ ਕੋਈ ਫੈਸਲਾ ਗਲਤ ਹੁੰਦਾ ਪੰਜਾਬ ਦੇ ਖਿਲਾਫ ਲੜਦੇ ਹੋ। ਤੇ ਪੰਜਾਬੀਆਂ ਦੀ ਸਭ ਤੋਂ ਵੱਡੀ ਤਾਕਤ ਉਹਦੀ ਖੇਤੀ ਸੈਕਟਰ ਹੈ ਵੀ ਉਹਦੀ ਰੀੜ੍ਹ ਦੀ ਹੱਡੀ ਤੋੜ ਦਿੱਤੀ ਗਈ ਆ। ਤੋ ਇਹ ਸਵਾਲ ਅਸੀਂ ਕਰਦੇ ਹਾਂ, ਨਾ ਤਾਂ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਇਤਿਹਾਸ ਨੇ ਮਾਫ ਕਰਨਾ, ਨਾ ਸਾਡੇ ਮੁੱਖ ਮੰਤਰੀ ਪੰਜਾਬ ਨੂੰ ਮਾਫ ਕਰਨਾ ਵੀ ਇਹ ਜਿਹੜਾ ਵਾ ਮੇਨ ਮੇਡ ਜਿਹੜਾ ਵਾ ਇਹ ਜਿਹੜੀ ਜੇ ਪੂਰਾ ਇੰਨੇ ਸਮੇਂ ਤੋਂ ਜੇ ਇਹਦਾ ਪ੍ਰਬੰਧਨ ਕੀਤਾ ਹੁੰਦਾ ਵਧੀਆ ਤੇ ਸ਼ਾਇਦ ਲੋਕਾਂ ਨੂੰ ਬਚਾਇਆ ਜਾ ਸਕਦਾ ਸੀ। ਤੇ ਮੁੱਖ ਮੰਤਰੀ ਸਾਹਿਬ ਦਾ ਡਿਜ਼ਾਸਟਰ ਰਿਲੀਫ ਫੰਡ ਆ, ਉਹਦੇ ਵਿੱਚੋਂ ਕੁਝ ਵੀ ਸਾਨੂੰ ਦਿਖਦਾ ਨਹੀਂ ਨਜ਼ਰ ਆ ਰਿਹਾ। ਸਾਡੀ ਜਥੇਬੰਦੀ ਵੱਲੋਂ ਛੋਟਾ ਜਿਹਾ ਯਤਨ ਕਰਕੇ ਇੱਥੇ ਕੈਂਪ ਸਥਾਪਿਤ ਕਰਕੇ ਲੋਕਾਂ ਦੀ ਸੇਵਾ ਕਰਨ ਦੇ ਜਿਹੜੇ ਆ ਉਹ ਯਤਨ ਕੀਤੇ ਜਾ ਰਹੇ ਆ। ਧੰਨਵਾਦ।
ਤਾਂ ਤੁਸੀਂ ਸੁਣਿਆ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਦੇ ਵੱਲੋਂ ਇੱਕ ਤਾਂ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ 1988 ਦੇ ਵਿੱਚ ਜੋ ਹੜ੍ਹ ਆਇਆ ਸੀ, ਉਸ ਹੜ੍ਹ ਤੋਂ ਜ਼ਿਆਦਾ ਇਸ ਵਾਰ ਹੜ੍ਹ ਆਇਆ। ਜੋ 1988 ਦੇ ਵਿੱਚ ਜਿੰਨਾ ਪਾਣੀ ਛੱਡਿਆ ਗਿਆ ਸੀ, ਇਸ ਵਾਰ ਕਿੰਨਾ ਪਾਣੀ ਛੱਡਿਆ ਗਿਆ। ਦੂਜੇ ਪਾਸੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਕਹਿੰਦੇ ਕੋਈ ਬਿਆਨ ਨਹੀਂ ਆਇਆ। ਤਾਂ ਕਹਿੰਦੇ ਇੱਥੋਂ ਪਤਾ ਲੱਗਦਾ ਕਿ ਕਿੰਨਾ ਕੁ ਪੰਜਾਬ ਦੇ ਨਾਲ ਕਿਹੜੀ ਸਰਕਾਰ ਖੜੀ ਆ। ਤਾਂ ਆਖਰ ਵਾਕਈ ਹੀ ਬਿਆਨ ਆਉਣਾ ਬਣਦਾ ਆ। ਆਖਰ ਕਦੋਂ ਤੱਕ ਇਸ ਤਰੀਕੇ ਦੇ ਵਿਤਕਰੇ ਪੰਜਾਬ ਦੇ ਨਾਲ ਹੁੰਦੇ ਰਹਿਣਗੇ, ਦੇਖਣ ਵਾਲੀ ਗੱਲ ਹੈ।